ਸ਼੍ਰੀ ਅਕਾਲ ਜੀ, Fateh Collection Blz ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਜਿਨ੍ਹਾਂ ਨੇ ਆਪਣੇ ਚੈਨਲ ਨੂੰ, ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸੈਕੰਡਲੀ ਆਪਣਾ ਇੰਸਟਾਗ੍ਰਾਮ ਤੇ ਵੀ ਮੇਰਾ ਚੈਨਲ ਹੈ ਜੀ, ਉਸ ਨੂੰ ਵੀ ਫੋਲੋ ਕਰ ਲਵੋ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਰਹਿਣ ਵਾਲੇ ਨੇ ਜੀ ਸੂਟ ਜਿਹੜੇ ਕਾਟਨ ਦੇ ਕੈਟਾਲੌਗ ਪੀਸ ਰਹਿਣਗੇ ਜੀ, ਨਾਲ ਪਿਓਰ ਦਾ ਦੁਪੱਟਾ ਰਹੇਗਾ, ਹਾਫ ਪਿਓਰ ਦਾ ਦੁਪੱਟਾ ਰਹੇਗਾ। ਤਕਰੀਬਨ ਸਾਰੇ ਕੈਟਾਲੌਗ ਦੇ ਪੀਸ ਆਪਣੇ ਕੋਲੇ ਫਿਲਹਾਲ ਅਵੇਲੇਬਲ ਨੇ। ਇਹ ਸਾਰੇ ਪੀਸ ਕੈਟਾਲੌਗ ਦੇ ਆਪਣੇ ਕੋਲੇ ਅਵੇਲੇਬਲ ਨੇ ਵੀ ਜੀ। ਆਹ ਦੇਖੋ, ਫਸਟ ਮੈਂ ਤੁਹਾਨੂੰ ਮਤਲਬ ਤਿੰਨ ਤਿੰਨ ਦੇ ਗਰੁੱਪ ਬਣਾ ਕੇ ਦਿਖਾਨੀ ਆ ਜੀ। ਸੇਮ ਕਲਰ ਸੇਮ ਪੀਸ ਆਪਣੇ ਕੋਲੇ ਸਾਰੇ ਅਵੇਲੇਬਲ ਨੇ। ਸਾਰੇ ਕਲਰ ਸਾਰੇ ਪੀਸ ਆਪਣੇ ਕੋਲੇ ਅਵੇਲੇਬਲ ਨੇ। ਇਹ ਸਭ ਤੋਂ ਫਸਟ ਸੂਟ ਹੈ ਜੀ ਆਪਣਾ ਯੈਲੋ ਕਲਰ ਦੇ ਉੱਤੇ। Yellow colour, mustard yellow colour ਹੈ ਜੀ ਇਹ। ਨਾਲ ਇਹਦੇ ਰਹਿਣ ਵਾਲਾ ਹੈ ਜੀ ਹਾਫ ਪਿਓਰ ਦਾ ਦੁਪੱਟਾ। ਸੂਟ ਦੀ ਲੁੱਕ ਹੈਗੀ ਐਦਾਂ ਦੀ, ਇਹ ਵਾਲੀ ਸੂਟ ਦੀ ਲੁੱਕ ਆਏਗੀ ਜੀ। ਦੇਖੋ, ਪ੍ਰੋਪਰ ਸੂਟ ਦੀ ਲੁੱਕ ਇਹ ਵਾਲੀ ਆਏਗੀ ਜੀ। ਸੇਮ ਸੂਟ ਹੈ ਜੀ, ਨਾਲ ਹੈਗੀ ਆ ਪਲੇਨ, ਬਿਲਕੁਲ ਟੋਨ ਮੈਚ ਕਰਦਾ ਮਸਟਰਡ ਯੈਲੋ ਪਲੇਨ ਬਾਟਮ ਦਾ ਕੱਪੜਾ ਹੈ ਜੀ ਨਾਲ। ਔਰ ਨਾਲ ਹੈਗਾ ਜੀ ਦੁਪੱਟਾ ਹਾਫ ਪਿਓਰ ਦਾ, ਖੋਲੀ, ਹਾਫ ਪਿਓਰ ਦਾ ਹੈਗਾ ਜੀ ਦੁਪੱਟਾ। ਦੁਪੱਟੇ ਦਾ ਵਰ ਤੁਸੀਂ ਦੇਖ ਸਕਦੇ ਹੋ, ਖੁੱਲੇ ਡੁੱਲਾ ਦੁਪੱਟੇ ਦਾ ਵਰ ਖੁੱਲਾ ਡੁੱਲਾ ਹੈ ਜੀ, ਵਧੀਆ ਦੁਪੱਟਾ ਰਹਿਣ ਵਾਲਾ। ਇਹ ਹੈਗਾ ਜੀ ਨਾਲ ਦੁਪੱਟਾ ਹਾਫ ਪਿਓਰ ਦਾ, ਵਧੀਆ ਦੁਪੱਟਾ ਬਣਿਆ ਹੋਇਆ ਜੀ ਨਾਲ ਪ੍ਰਿੰਟਡ। ਇਹਦਾ ਰੇਟ ਰਹੇਗਾ ਜੀ 480 ਰੁਪਏ ਸੂਟ ਦਾ, ਸ਼ਿਪਿੰਗ ਐਕਸਟਰਾ ਹੋਏਗੀ ਜੀ ਇਹਨਾਂ ਉੱਤੇ। 480 ਰੁਪਏ ਕਾਟਨ ਦਾ ਸੂਟ ਹੈ ਜੀ, ਕਾਟਨ ਬੇਸ ਹੈ, ਸ਼ਰਟ ਬਿਲਕੁਲ ਪਿਓਰ ਕਾਟਨ ਦੀ ਰਹਿਣ ਵਾਲੀ ਹੈ, ਕਾਟਨ ਦੀ ਸ਼ਰਟ ਰਹੇਗੀ ਜੀ, ਨਾਲ ਜਿਹੜੀ ਬਾਟਮ ਰਹੇਗੀ ਕਾਟਨ ਦੀ ਪਲੇਨ ਬਾਟਮ ਰਹੇਗੀ ਔਰ ਨਾਲ ਪ੍ਰਿੰਟਡ ਪਿਓਰ ਦਾ ਹਾਫ ਪਿਓਰ ਦਾ ਦੁਪੱਟਾ ਰਹੇਗਾ। ਦੁਪੱਟਾ ਵਧੀਆ ਸਟੱਫ ਹੈ ਜੀ, ਪਿਓਰ ਦਾ ਦੁਪੱਟਾ ਰਹੇਗਾ ਵਧੀਆ ਵਾਲਾ। ਔਰ ਰੇਟ ਰਹੇਗਾ ਜੀ ਇਹਦਾ 480 ਰੁਪਏ, ਸ਼ਿਪਿੰਗ ਇਹਦੇ ਉੱਤੇ ਐਕਸਟਰਾ ਲੱਗੇਗੀ। 480 ਰੁਪਏ ਸੂਟ ਦਾ ਰੇਟ ਰਹਿਣ ਵਾਲਾ ਹੈ ਜੀ। ਸੈਕਿੰਡ ਜਿਹੜਾ ਇਹਦੇ ਵਿੱਚ ਕਲਰ ਹੈ ਜੀ ਆਪਣੇ ਕੋਲੇ, ਦੇਖੋ ਕਲਰ ਹੈਗਾ ਗ੍ਰੀਨ, ਵੀਡੀਓ ਦੇ ਵਿੱਚ ਫਰੋਜੀ ਆ ਰਿਹਾ ਜੀ, ਗ੍ਰੀਨ ਜੀ ਟੋਨ ਹੈ ਜੀ, ਇਹ ਰਾਮਾ ਗ੍ਰੀਨ ਜਿਹਾ ਕਲਰ ਹੈ ਜੀ ਹਲਕਾ ਜਿਹਾ। ਨਾਲ ਹੈਗਾ ਜੀ ਇਹਦੇ ਬਿਲਕੁਲ ਪਿਓਰ ਦਾ ਦੁਪੱਟਾ ਹੈ ਔਰ ਸੂਟ ਦਾ ਡਿਜ਼ਾਈਨ ਹੈਗਾ ਜੀ ਇਦਾਂ ਦਾ, ਨਾਲ ਪਿਓਰ ਦਾ ਦੁਪੱਟਾ ਹੈ ਜੀ, ਨਾਲ ਸੂਟ ਦਾ ਨੈਕਲਾਈਨ ਬਣੀ ਹੋਈ ਹੈ ਜੀ, ਦੇਖੋ ਨੀਚੇ ਬਾਰਡਰ ਬਣਿਆ ਹੋਇਆ ਹੈ, ਸਾਈਡ ਤੇ ਬਾਜੂ ਦਿੱਤੀਆਂ ਹੋਈਆਂ, ਬਾਜੂ ਦਾ ਬਾਰਡਰ ਬਣਿਆ ਹੋਇਆ। ਫਰੰਟ ਬੈਕ ਸ਼ਰਟ ਦੀ ਸੇਮ ਆਏਗੀ। ਇਹ ਹੈਗਾ ਜੀ ਸ਼ਰਟ ਦਾ ਫਰੰਟ, ਨਾਲ ਹੀ ਐਦਾਂ ਸੇਮ ਆਏਗੀ ਇਹਦੀ ਬੈਕ।
ਸੇਮ ਆਏਗੀ ਜੀ ਸ਼ਰਟ ਦੀ ਬੈਕ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਤੁਸੀਂ ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਹੋ। 45, 46, 47 ਤੱਕ ਲੈਂਥ ਰੈਡੀ ਹੋ ਸਕਦੀ ਹੈ ਜੀ ਇਹਦੀ। ਜਿੰਨੀ ਮਰਜ਼ੀ ਲੈਂਥ ਤੁਸੀਂ ਰੈਡੀ ਕਰ ਸਕਦੇ ਹੋ। ਨਾਲ ਬਿਲਕੁਲ ਟੋਨ ਮੈਚ ਕਰਦੀ ਹੈਗੀ ਹੈ ਜੀ ਬਾਟਮ ਔਰ ਨਾਲ ਹੈਗਾ ਹਾਫ ਪਿਓਰ ਦਾ ਦੁਪੱਟਾ। ਰੇਟ ਰਹਿਣ ਵਾਲਾ ਹੈ ਜੀ 480 ਰੁਪਏ। 480 ਰੁਪਏ ਸੇਲ ਰੇਟ ਦੇ ਵਿੱਚ ਸੂਟ ਨੇ ਜੀ ਆਪਣੇ, ਇਹ ਸੰਡੇ ਆਫਰ ਦੇ ਵਿੱਚ ਨੇ। 480 ਰੁਪਏ ਸੂਟ ਦਾ ਰੇਟ ਰਹਿਣ ਵਾਲਾ ਹੈ ਜੀ। ਨੈਕਸਟ ਹੈਗਾ ਸਰਕਲ ਵਾਲਾ ਸੂਟ ਹੈ। ਗੋਲ ਗੋਲ ਰਾਊਂਡ ਰਾਊਂਡ ਸਰਕਲ ਬਣੇ ਹੋਏ ਨੇ ਜੀ ਸਾਰੇ ਸੂਟ ਸ਼ਰਟ ਦੇ ਵਿੱਚ। ਬਿਲਕੁਲ ਫਰੰਟ ਬੈਕ ਸੇਮ ਰਹੇਗਾ। ਫਰੰਟ ਹੈ ਜੀ, ਨੀਚੇ ਥੋੜਾ ਜਿਹਾ ਬਾਰਡਰ ਦਿੱਤਾ ਹੋਇਆ, 2-2.5 ਇੰਚ ਦਾ, 2 ਇੰਚ ਦਾ ਬਾਰਡਰ ਹੋਏਗਾ ਜੀ। ਨਾਲ ਇੱਧਰ ਬਾਜੂ ਦਾ ਕੱਪੜਾ ਹੈ, ਬਾਜੂ ਤੇ ਵੀ ਸੇਮ ਬਾਰਡਰ ਹੈ ਜੀ। ਨਾਲ ਟੋਨ ਮੈਚ ਕਰਦੀ ਹੈਗੀ ਹੈ ਬਿਲਕੁਲ ਬਾਟਮ, ਵਾਈਨ ਸ਼ੇਡ ਦੀ ਬਾਟਮ ਰਹਿਣ ਵਾਲੀ ਹੈ ਜੀ। ਨਾਲ ਹੈਗਾ ਪਿਓਰ ਦਾ ਦੁਪੱਟਾ ਔਰ ਇਹ ਵਾਲੀ ਸੂਟ ਦੀ ਲੁੱਕ ਹੈ ਜੀ। ਰੇਟ ਰਹੇਗਾ ਜੀ 480 ਰੁਪਏ, ਸ਼ਿਪਿੰਗ ਐਕਸਟਰਾ ਲੱਗੇਗੀ। 480 ਰੁਪਏ ਸੂਟ ਦਾ ਰੇਟ ਰਹਿਣ ਵਾਲਾ ਹੈ। ਨੈਕਸਟ ਜਿਹੜਾ ਆਪਣੇ ਕੋਲੇ ਕਲਰ ਹੈ ਜੀ, ਇਹ ਹੋਰੀ ਕਲਰ ਹੈ, ਲਾਈਟ ਜਿਹਾ ਬੜਾ ਸੋਹਣਾ ਕਲਰ ਹੈ ਜੀ ਇਹ, ਲਾਈਟ ਪਿਸਤਾ ਕਹਿ ਸਕਦੇ ਆ ਇਹਨੂੰ ਆਪਾਂ। ਪਾਕਿਸਤਾਨੀ ਡਿਜ਼ਾਈਨ ਦਾ ਸੂਟ ਹੈ ਜੀ ਇਹ। ਇਹ ਬਣੀ ਹੋਈ ਹੈ ਇਹਦੀ ਨੈਕਲਾਈਨ, ਨੀਚੇ ਬਣਿਆ ਹੋਇਆ ਜੀ ਬਾਰਡਰ, ਸਾਈਡ ਤੇ ਬਣੀ ਹੋਈ ਹੈ ਬਾਜੂ, ਨਾਲ ਬਿਲਕੁਲ ਟੋਨ ਮੈਚ ਕਰਦਾ ਹੈਗੇ ਜੀ ਬਾਟਮ ਦਾ ਕੱਪੜਾ ਔਰ ਨਾਲ ਪਿਓਰ ਦਾ ਹੈਗਾ ਜੀ ਦੁਪੱਟਾ। ਹਾਂ, ਪਿਓਰ ਦਾ ਨਾਲ ਦੁਪੱਟਾ ਰਹਿਣ ਵਾਲਾ ਹੈ ਜੀ। ਰੇਟ ਰਹੇਗਾ ਇਹਦਾ 480 ਰੁਪਏ। ਦੁਪੱਟਾ 480 ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਬਿਲਕੁਲ ਖੁੱਲੇ ਡੁੱਲੇ ਵਰ ਦਾ ਦੁਪੱਟਾ, ਹਾਫ ਪਿਓਰ ਦਾ ਦੁਪੱਟਾ ਰਹਿਣ ਵਾਲਾ ਹੈ। ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ ਹੈ ਜੀ ਇਹ। ਜਿੱਦਾਂ ਮਰਜ਼ੀ ਤੁਸੀਂ ਸੂਟ ਗਰਮੀ ਦੇ ਵਿੱਚ ਵੇਅਰ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ, ਕਾਟਨ ਦਾ, ਪਿਓਰ ਕਾਟਨ ਦਾ ਸਟੱਫ ਰਹੇਗਾ ਜੀ। ਨਾਲ ਟੋਨ ਮੈਚ ਕਰਦੀ ਰਹੇਗੀ ਬਾਟਮ, ਨੈਕ ਲਾਈਨ ਬਣੀ ਹੋਈ ਹੈ ਜੀ, ਬਾਰਡਰ ਬਣਿਆ ਹੋਇਆ। ਰੇਟ ਰਹੇਗਾ 480 ਰੁਪਏ। 480 ਰੁਪਏ ਇਹਨਾਂ ਦਾ ਰੇਟ ਰਹਿਣ ਵਾਲਾ ਹੈ ਜੀ। ਇਹਨਾਂ ਵਿੱਚ ਆਪਣੇ ਕੋਲੇ ਸਾਰੇ ਜਿਹੜੇ ਹੋਰ ਡਿਜ਼ਾਈਨ ਨੇ ਜੀ ਅਵੇਲੇਬਲ ਨੇ। ਦੇਖੋ ਜੀ, ਸਾਰੇ ਡਿਜ਼ਾਈਨ ਆਪਣੇ ਕੋਲ ਇਹਦੇ ਕੈਟਾਲੌਗ ਦੇ ਸਾਰੇ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਨੇ ਜੀ। ਇਹ ਗ੍ਰੇ ਕਲਰ ਹੈ। ਨੈਕਸਟ ਹੈਗਾ ਜੀ ਪਿੰਕ, ਮਜੰਟਾ ਪਿੰਕ ਜਿਹਾ ਕਲਰ ਹੈ, ਸੇਮ ਡਿਟੋ ਇਦਾਂ ਹੀ ਰਹਿਣ ਵਾਲਾ ਹੈ ਜੀ। ਸੇਮ ਪ੍ਰਿੰਟ ਦਾ ਇੱਕ ਇੱਕ ਮੈਨੇ ਸੂਟ ਖੋਲ ਦਿੱਤਾ ਹੈ ਜੀ, ਇੱਕ ਇੱਕ ਸੂਟ ਜਿਹੜਾ ਰਹਿ ਗਿਆ ਹੈ, ਜਿਹੜੇ ਕਿ ਮੈਂ ਤੁਹਾਨੂੰ ਕਲਰ ਇੱਕ ਅਲੱਗ-ਅਲੱਗ ਕਲਰ ਦੇ ਵਿੱਚ ਆਇਆ, ਜਿਵੇਂ ਕਿ ਉਹ ਸਰਕਲ ਵਾਲਾ ਕਲਰ ਹੈ ਜੀ, ਵਾਈਨ ਹੈ ਤੇ ਇੱਕ ਹੈਗਾ ਜੀ ਗ੍ਰੀਨ ਕਲਰ ਦੇ ਵਿੱਚ ਹੈ। ਜਿਹੜਾ ਸੂਟ ਤੁਹਾਡੇ ਕੋਲ ਖੋਲਿਆ ਜੀ, ਦੇਖੋ ਇੱਕ ਇਹ ਵਾਲਾ ਕਲਰ ਹੈ ਜੀ ਗ੍ਰੀਨ, ਇੱਕ ਇਹਦੇ ਵਿੱਚ ਗ੍ਰੇ ਕਲਰ ਹੈ ਜੀ, ਇੱਕ ਆਪਾਂ ਯੈਲੋ ਖੋਲਿਆ ਸੀ ਜੀ, ਯੈਲੋ ਦੇ ਨਾਲ ਦਾ ਇੱਕ ਮਹਿੰਦੀ ਕਲਰ ਹੈ।
ਸਾਰੇ ਕਲਰ ਆਪਣੇ ਕੋਲੇ ਫਿਲਹਾਲ ਅਵੇਲੇਬਲ ਨੇ ਜੀ। ਪਿਓਰ ਦਾ ਦੁਪੱਟਾ ਹੈ, ਕਾਟਨ ਦਾ ਸੂਟ ਹੈ, ਬਹੁਤ ਸੋਹਣਾ ਫਰੰਟ ਬਣਿਆ ਹੈ, ਫਰੰਟ ਬੈਕ ਸੇਮ ਰਹੇਗਾ, ਨੀਚੇ ਬਾਰਡਰ ਸਾਰਿਆਂ ਦੇ ਆਏਗਾ ਔਰ ਨਾਲ ਬਾਟਮ ਦਾ ਕੱਪੜਾ ਆਏਗਾ। ਬਹੁਤ ਸੋਹਣਾ ਬਾਜੂ ਦਾ ਜਿਹੜਾ ਬਾਰਡਰ ਦਿੱਤਾ ਹੈ, ਹਾਫ ਪਿਓਰ ਦਾ ਲੱਗਿਆ ਸਾਰਿਆਂ ਦੇ ਉੱਤੇ ਦੁਪੱਟਾ। ਰੇਟ ਹੈਗਾ ਜੀ 480 ਰੁਪਏ, ਸ਼ਿਪਿੰਗ ਹੈਗੀ ਇਹਦੇ ਉੱਤੇ ਐਕਸਟਰਾ। ਸ਼ਿਪਿੰਗ ਕੋਈ ਜ਼ਿਆਦਾ ਨਹੀਂ ਹੁੰਦੀ ਜੀ ਆਪਣੀ, ਆਲ ਓਵਰ ਦਾ ਇੰਡੀਆ ਆਪਾਂ 50 ਰੁਪਏ ਕਿਲੋ ਮਤਲਬ ਸੂਟ ਦਾ ਲੈਂਦੇ ਆ ਜੀ ਸ਼ਿਪਿੰਗ ਦਾ। 50 ਰੁਪਏ ਸ਼ਿਪਿੰਗ ਹੁੰਦੀ ਹੈ ਜੀ ਆਪਣੀ। ਥਰੂ ਪੋਸਟ ਆਫਿਸ ਆਪਣੇ ਕੋਰੀਅਰ ਆਉਂਦੇ ਆ। ਬਹੁਤ ਹੀ ਆਪਾਂ ਠੀਕ ਹੈ ਜੈਨੂਅਨ ਜੇ ਰੇਟ ਹੁੰਦੇ ਆ ਜੀ ਆਪਣੇ ਸੂਟਾਂ ਦੇ। ਔਰ ਪਿਓਰ ਦੇ ਦੁਪੱਟੇ ਨਾਲ ਗਰਮੀ ਦੇ ਵਿੱਚ, ਹਲੇ ਗਰਮੀ ਦੀ ਸਟਾਰਟਿੰਗ ਹੈ ਜੀ, ਸੇਲ ਰੇਟ ਤੇ ਸੂਟ ਨੇ। 480 ਰੁਪਏ ਦਾ ਸੂਟ ਤੁਹਾਨੂੰ ਪਿਓਰ ਦੇ ਦੁਪੱਟੇ ਨਾਲ ਕਿਤੇ ਵੀ ਨਹੀਂ ਮਿਲੇਗਾ। ਪ੍ਰਿੰਟਡ ਦੁਪੱਟਾ ਰਹਿਣ ਵਾਲਾ ਪਿਓਰ ਦਾ, ਖੁੱਲਾ ਡੁੱਲਾ ਵਾਰ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤਾਂ ਤੁਸੀਂ ਸੂਟ ਬਾਏ ਕਰਨ ਲਈ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ ਔਰ ਮੇਰੇ ਤੋਂ ਸੂਟ ਬਾਏ ਕਰੋ ਜੀ। ਤੁਹਾਡਾ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।